ਦਿੱਲੀ ਦੇ ਸਰਕਾਰੀ ਸਕੂਲਾਂ ਦੇ ਵਿੱਚ ਕਲਾਸਰੂਮਾਂ ਦੀ ਉਸਾਰੀ ਦੇ ਵਿੱਚ ਕਥਿਤ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੋਧੀ ਸ਼ਾਖਾ ACB ਨੇ ਦਿੱਲੀ ਦੇ ਸਾਬਕਾ ਮੰਤਰੀਆਂ ਤੇ ਆਪ ਆਗੂ manish sisodia ਤੇ satyendar jain ਨੂੰ ਸੰਮਨ ਜਾਰੀ ਕੀਤੇ ਨੇ। satyendar jain ਨੂੰ 6 ਜੂਨ ਨੂੰ ACB ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ, ਜਦਕਿ manish sisodia ਨੂੰ 9 ਜੂਨ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਤੇ ਦਿੱਲੀ ਦੇ ਵਿੱਚ ਸੱਤਾ ਤਬਦੀਲੀ ਦੇ ਨਾਲ ਪਿਛਲੀ ਸਰਕਾਰ ਦੇ ਕੰਮਕਾਜ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ACB ਨੇ ਅਪ੍ਰੈਲ ਦੇ ਵਿੱਚ ਦਿੱਲੀ ਦੇ ਸਰਕਾਰੀ ਸਕੂਲਾਂ ਦੀ ਉਸਾਰੀ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ manish sisodia ਤੇ ਸਾਬਕਾ ਲੋਕ ਨਿਰਮਾਣ ਮੰਤਰੀ satyendar jain ਦੇ ਵਿਰੁੱਧ ਕੇਸ ਕੀਤਾ ਸੀ। ਹੁਣ ਇਹਨਾਂ ਆਪ ਆਗੂਆਂ ਨੂੰ ਸੰਮਨ ਜਾਰੀ ਕਰਕੇ ਪੁੱਛਗਿੱਛ ਦੇ ਲਈ ਵੱਖ-ਵੱਖ ਦਿਨਾਂ ਦੇ ਵਿੱਚ ਤਲਬ ਕੀਤਾ ਗਿਆ। satyendar jain 6 ਜੂਨ ਤੇ manish sisodia ਨੂੰ 9 ਜੂਨ ਦੇ ਲਈ ਪੁੱਛਗਿੱਛ ਦੇ ਲਈ ਬੁਲਾਇਆ ਗਿਆ। ਤੇ ਦੱਸ ਦਈਏ ਕਿ ਭ੍ਰਿਸ਼ਟਾਚਾਰ ਵਿਰੋਧੀ ਸ਼ਾਖਾ ਨੇ ਸਾਬਕਾ ਉਪ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ manish sisodia ਤੇ ਸਾਬਕਾ ਮੰਤਰੀ satyendar jain ਦੇ ਖਿਲਾਫ ਜ਼ਿਆਦਾ ਕੀਮਤ ਤੇ ਕਲਾਸਰੂਮਾਂ ਦੀ ਉਸਾਰੀ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ ਹੇਠ ਕੇਸ ਦਰਜ ਕੀਤਾ। ਭਾਜਪਾ ਆਗੂ ਹਰੀਸ਼ ਖੁਰਾਨਾ ਨੇ ਵੀ ਇਸ ਸਬੰਧ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਉਹਨਾਂ ਦੋਸ਼ ਲਾਇਆ ਸੀ ਕਿ ਦਿੱਲੀ ਦੇ ਵਿੱਚ aam aadmi party ਦੀ ਸਰਕਾਰ ਦੇ ਦੌਰਾਨ 12,748 ਕਲਾਸਰੂਮਾਂ ਤੇ ਇਮਾਰਤਾਂ ਦੀ ਉਸਾਰੀ ਦੇ ਵਿੱਚ 2000 ਕਰੋੜ ਦਾ ਘੋਟਾਲਾ ਹੋਇਆ ਤੇ ਸੀਮੈਂਟ ਤੋਂ ਬਣੇ ਕਲਾਸਰੂਮਾਂ ਦੀ ਔਸਤ ਉਮਰ 75 ਹੁੰਦੀ ਹੈ ਤੇ ਇਸ ਬਜਟ ਦੇ ਵਿੱਚ ਇੱਕ ਅਰਧ ਪੱਕਾ ਢਾਂਚਾ ਬਣਾਇਆ ਗਿਆ ਸੀ, ਜਿਸ ਦੀ ਮਿਆਦ 30 ਸਾਲ ਦੱਸੀ ਗਈ ਹੈ। ਇਹ ਪ੍ਰੋਜੈਕਟ ਕਥਿਤ ਤੌਰ ਤੇ aam aadmi party ਦੇ ਨਾਲ ਜੁੜੇ ਕੁਝ ਠੇਕੇਦਾਰਾਂ ਨੂੰ ਦਿੱਤਾ ਗਿਆ ਸੀ ਤੇ ਇਸ ਤੋਂ ਬਾਅਦ ਵੀ ਲਾਗਤ ਵਧੀ ਤੇ ਨਿਰਧਾਰਤ ਸਮੇਂ ਦੇ ਅੰਦਰ ਇੱਕ ਵੀ ਕਲਾਸਰੂਮ ਪੂਰਾ ਨਹੀਂ ਹੋਇਆ ਤੇ ਟੈਂਡਰ ਪ੍ਰਤੀਕਿਰਿਆ ਦੀ ਪਾਲਣਾ ਕੀਤੇ ਬਿਨਾਂ ਹੀ ਸਲਾਹਕਾਰ ਤੇ ਆਰਕੀਟੈਕਟ ਨਿਯੁਕਤ ਕੀਤੇ ਗਏ ਤੇ ਉਹਨਾਂ ਰਾਹੀਂ ਲਾਗਤ ਵੀ ਵਧਾਈ ਗਈ। ਇਸ ਸਬੰਧ ਵਿੱਚ ਕੇਂਦਰੀ ਜਾਂਚ ਏਜੰਸੀ ਦੇ ਦੁਆਰਾ ਮੁੱਖ ਤਕਨੀਕੀ ਜਾਂਚਕਰਤਾ ਦੀ ਰਿਪੋਰਟ ਦੇ ਵਿੱਚ ਪ੍ਰੋਜੈਕਟ ਦੇ ਵਿੱਚ ਕਈ ਅੰਤਰਾਂ ਵੱਲ ਇਸ਼ਾਰਾ ਕੀਤਾ ਗਿਆ ਤੇ ਤਤਕਾਲੀ ਸਰਕਾਰ ਤੇ ਲਗਭਗ 3 ਸਾਲਾਂ ਤੱਕ ਰਿਪੋਰਟ ਨੂੰ ਦਬਾਉਣ ਦਾ ਵੀ ਦੋਸ਼ ਲਾਇਆ ਗਿਆ। ਪਿਛਲੇ ਸਾਲ ਅਪ੍ਰੈਲ ਮਹੀਨੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੋਧੀ ਸ਼ਾਖਾ ਨੇ aam aadmi party ਦੀ ਦਿੱਲੀ ਸਰਕਾਰ ਦੇ ਤਤਕਾਲੀ ਮੰਤਰੀਆਂ manish sisodia ਤੇ satyendar jain ਦੇ ਖਿਲਾਫ ਇਹ ਮਾਮਲੇ ਦਰਜ ਕੀਤੇ ਤੇ 2000 ਕਰੋੜ ਰੁਪਏ ਦੇ ਵੱਡੇ ਘੁਟਾਲੇ ਦੇ ਸਬੰਧ ਦੇ ਵਿੱਚ ਕੇਸ ਦਰਜ ਹੁੰਦੇ ਨੇ। ਭਾਜਪਾ ਆਗੂਆਂ ਨੇ ਵੀ ਇਹ ਮੁੱਦਾ ਚੁੱਕਿਆ ਸੀ। ਉਸ ਤੋਂ ਬਾਅਦ ਵਿਜੀਲੈਂਸ ਡਾਇਰੈਕਟੋਰੇਟ ਨੇ ਆਪਣੀ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਕਿ ਪਿਛਲੇ ਸਾਲਾਂ ਦੇ ਦੌਰਾਨ ਸਰਕਾਰੀ ਸਕੂਲਾਂ ਦੇ ਵਿੱਚ ਵਾਧੂ ਕਲਾਸਰੂਮਸ ਦੀ ਉਸਾਰੀ ਦੇ ਵਿੱਚ ਬੇਨਿਯਮੀਆਂ ਪਾਈਆਂ ਗਈਆਂ ਨੇ ਤੇ ਜਿਸ ਦਰ ਤੇ ਉਸਾਰੀ ਦੇ ਕੰਮ ਦੇ ਵਿੱਚ ਮਨਜ਼ੂਰੀ ਦਿੱਤੀ ਗਈ ਹੈ, ਉਹ ਬਾਜ਼ਾਰ ਦੀ ਕੀਮਤ ਨਾਲੋਂ ਕਿਤੇ ਜ਼ਿਆਦਾ ਹੈ ਤੇ ਟੈਂਡਰ ਪ੍ਰਕਿਰਿਆ ਦੇ ਵਿੱਚ ਵੀ ਸਹੀ ਢੰਗ ਦੇ ਨਾਲ ਇਸ ਨੂੰ ਪੂਰਾ ਨਹੀਂ ਕੀਤਾ ਗਿਆ ਸੀ। ਸਾਲ 2018 ਦੇ ਵਿੱਚ ਸੂਬਾ ਭਾਜਪਾ ਬੁਲਾਰੇ ਤੇ ਹੁਣ ਭਾਜਪਾ ਵਿਧਾਇਕ ਹਰੀਸ਼ ਖੁਰਾਣਾ, ਕਪਿਲ ਮਿਸ਼ਰਾ ਨੇ RTI ਤੋਂ ਮਿਲੀ ਜਾਣਕਾਰੀ ਦੇ ਆਧਾਰ ਤੇ ਸ਼ਿਕਾਇਤ ਦਰਜ ਕਰਵਾਈ ਕਿ 2892 ਕਰੋੜ ਰੁਪਏ ਦੀ ਲਾਗਤ ਦੇ ਨਾਲ ਲਗਭਗ 12,748 ਕਲਾਸਰੂਮਸ ਦੇ ਨਿਰਮਾਣ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ। ਦਿੱਤੇ ਗਏ ਟੈਂਡਰ ਦੇ ਮੁਤਾਬਕ ਇੱਕ ਸਕੂਲ ਕਮਰੇ ਦੀ ਉਸਾਰੀ ਦੀ ਇੱਕ ਮੁਸ਼ਤ ਲਾਗਤ ਪ੍ਰਤੀ ਕਮਰਾ ਲਗਭਗ 24.86 ਲੱਖ ਰੁਪਏ ਹੈ, ਜੋ ਕਿ ਦਿੱਲੀ ਦੇ ਵਿੱਚ ਅਜਿਹੇ ਕਮਰੇ ਆਮ ਤੌਰ ਤੇ ਪ੍ਰਤੀ ਕਮਰਾ ਲਗਭਗ 5 ਲੱਖ ਰੁਪਏ ਦੇ ਵਿੱਚ ਬਣਾਏ ਜਾਂਦੇ ਨੇ। ਇਸ ਤੋਂ ਇਲਾਵਾ ਇਹ ਵੱਡਾ ਦੋਸ਼ ਹੈ ਕਿ ਇਹ ਪ੍ਰੋਜੈਕਟ 34 ਠੇਕੇਦਾਰਾਂ ਨੂੰ ਦਿੱਤਾ ਗਿਆ, ਜਿਸ ਦੇ ਵਿੱਚੋਂ ਜ਼ਿਆਦਾਤਰ ਕਥਿਤ ਤੌਰ ਤੇ aam aadmi party ਦੇ ਨਾਲ ਜੁੜੇ ਹੋਏ ਨੇ।
ਤਾਂ ਵਿਜੀਲੈਂਸ ਡਾਇਰੈਕਟੋਰੇਟ ਨੂੰ 25/7/2019 ਨੂੰ ਦਿੱਲੀ ਦੇ ਸਰਕਾਰੀ ਸਕੂਲਾਂ ਦੇ ਵਿੱਚ ਵਾਧੂ ਕਲਾਸਰੂਮਾਂ ਦੇ ਨਿਰਮਾਣ ਦੇ ਵਿੱਚ ਬੇਨਿਯਮੀਆਂ ਤੇ ਲਾਗਤ ਦੇ ਵਿੱਚ ਵਾਧੇ ਦੀ ਸ਼ਿਕਾਇਤ ਮਿਲੀ ਤੇ ਸੁਧਾਰ ਦੇ ਨਾਮ ਤੇ ਟੈਂਡਰ ਮੰਗੇ ਤੇ ਬਿਨਾਂ ਉਸਾਰੀ ਦੀ ਲਾਗਤ ਦੇ ਵਿੱਚ 90% ਦਾ ਵਾਧਾ ਕਰ ਦਿੱਤਾ ਗਿਆ ਤੇ ਦਿੱਲੀ ਸਰਕਾਰ ਨੇ ਵੀ ਬਿਨਾਂ ਟੈਂਡਰ ਦੇ 500 ਕਰੋੜ ਰੁਪਏ ਦੀ ਲਾਗਤ ਵਧਾਉਣ ਨੂੰ ਮਨਜ਼ੂਰੀ ਦੇ ਦਿੱਤੀ। ਦੱਸ ਦਈਏ ਕਿ ਇਹ GFR ਤੇ CPWD workers manual ਦੀ ਘੋਰ ਉਲੰਘਣਾ ਤੇ ਉਸਾਰੀ ਦੀ ਮਾੜੀ ਗੁਣਵੱਤਾ ਦੇ ਕਾਰਨ ਕੰਮ ਵੀ ਅਧੂਰਾ ਨਜ਼ਰ ਆਇਆ। ਹਾਲਾਂਕਿ ਹੁਣ ਇਸ ਨੂੰ ਲੈ ਕੇ ਇਹ ਦੋਵੇਂ ਮੰਤਰੀ ਫਸਦੇ ਨਜ਼ਰ ਆ ਰਹੇ ਨੇ।